ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੀਆਂਵਿੰਡ, ਜਿਨ੍ਹਾਂ ਨੂੰ ਆਮ ਤੌਰ ਤੇ ਲੋਕ ਮੰਨਾ ਜੀ ਦੇ ਨਾਮ ਤੇ ਜਾਣਦੇ ਨੇ, ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤਾਂ ਮਨਜੀਤ ਸਿੰਘ ਮੰਨਾ ਸਾਡੇ ਨਾਲ ਮੌਜੂਦ ਨੇ। ਮੰਨਾ ਜੀ, ਸਭ ਤੋਂ ਪਹਿਲਾਂ ਜੇ ਪਿਛਲੇ ਸਿਆਸੀ ਕੈਰੀਅਰ ਤੇ ਝਾਤ ਮਾਰੀਏ ਤਾਂ ਦੋ ਵਾਰ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੇ ਇੱਕ ਵਾਰ ਵਿਧਾਨ ਸਭਾ ਹਲਕਾ ਬਾਬਾ ਬਕਾਲਾ ਸਾਹਿਬ ਤੋਂ ਤੁਹਾਨੂੰ ਤਿੰਨ ਵਾਰ ਲੋਕਾਂ ਨੇ ਵਿਧਾਇਕ ਬਣਾ ਕੇ ਸੇਵਾ ਜਿਹੜੀ ਉਹ ਬਖਸ਼ੀ। ਹੁਣ ਵਿਧਾਨ ਸਭਾ ਤੋਂ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ ਦੀ ਤਿਆਰੀ ਕੀਤੀ ਹੈ। ਭਾਰਤੀ ਜਨਤਾ ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਦਾ ਪ੍ਰਗਟਾਵਾ ਕੀਤਾ ਹੈ। ਆਪਣੀ ਇਸ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਜੀ ਦਾ, ਕਿ ਜਿਨ੍ਹਾਂ ਨੇ ਬੜਾ ਵੱਡਾ ਇੱਕ ਨਿਮਾਣੇ ਜਿਹੇ ਸਿੱਖ ਨੂੰ ਮਾਣ ਬਖਸ਼ਿਆ, ਤੇ ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਜਿਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸਾਡੇ ਦੇਸ਼ ਦੇ ਸਾਡੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਵਿਜੇ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਤੇ ਸਾਡੇ ਸੂਬੇ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸ ਜੀ, ਸਮੁੱਚੀ ਲੀਡਰਸ਼ਿਪ ਨੇ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਧੰਨਵਾਦ ਕਰਦਾ ਤੇ ਉੱਥੇ ਸਮੁੱਚੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਗੁਰੂ ਕਿਰਪਾ ਕਰਨ ਇਹ ਸਾਰੇ ਸਾਡੇ ਬੀਜੇਪੀ ਦੇ ਜੋ ਕਾਰਜਕਰਤਾ ਨੇ, ਲੀਡਰ ਸਾਹਿਬਾਨ ਨੇ, ਇਹਨਾਂ ਸਾਰਿਆਂ ਦੇ ਨਾਲ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਇਹ ਸੀਟ ਜਿਹੜੀ ਆ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਕੀ ਮੁੱਖ ਪ੍ਰਾਪਤੀਆਂ, ਕੀ ਮੁੱਖ ਮੁੱਦੇ ਨੇ ਜੋ ਲੈ ਕੇ ਜਨਤਾ ਦੀ ਕਚਹਿਰੀ 'ਚ ਜਾ ਰਹੇ ਹੋ? ਕਿਉਂਕਿ ਕੁਝ ਮੁੱਦੇ ਤੇ ਸੂਬੇ ਦੇ ਸਾਂਝੇ ਨੇ, ਪਰ ਜੇ ਲੋਕ ਸਭਾ ਹਲਕਿਆਂ ਦੀ ਗੱਲ ਕੀਤੀ ਜਾਵੇ ਤੇ ਹਰ ਹਲਕੇ ਦੇ ਕੁਝ ਆਪਣੇ ਮੁੱਦੇ ਹੁੰਦੇ ਹੈ, ਕੁਝ ਆਪਣੀਆਂ ਮੁਸ਼ਕਲਾਂ ਹੁੰਦੀਆਂ।
ਇੱਥੇ ਸਾਡੀ ਬਾਰਡਰ ਬੈਲਟ ਆ, ਖਾਸ ਕਰਕੇ ਜਿਹੜਾ ਹਲਕਾ ਖਡੂਰ ਸਾਹਿਬ ਆ, ਕਾਫੀ ਲੰਮਾ ਹਲਕਾ ਜਿਹੜਾ ਵਾ ਬਾਰਡਰ ਦੇ ਨਾਲ ਲੱਗਦਾ। ਸਾਡੀਆਂ ਬਾਰਡਰ ਦੀਆਂ ਬੜੀਆਂ ਸਮੱਸਿਆਵਾਂ ਨੇ, ਜਿਵੇਂ ਕਿ ਸਾਡੇ ਤਾਰ ਲੱਗੀ ਹੋਈ ਆ, ਤਾਰ ਤੋਂ ਪਾਰ ਕਿਸਾਨਾਂ ਦੀ ਬੜੀ ਵੱਡੀ ਜ਼ਮੀਨ ਆ, ਉੱਥੇ ਕਿਸਾਨਾਂ ਨੂੰ ਜਾਣ ਆਉਣ ਦੀ ਬੜੀ ਮੁਸ਼ਕਲ ਆ, ਕਿਸਾਨਾਂ ਨੂੰ ਮੁਆਵਜ਼ੇ ਦੀ ਜਿਹੜੀ ਆ ਉਹ ਕਈ ਵਾਰੀ ਮੁਸ਼ਕਲ ਆ ਜਾਂਦੀ ਆ, ਦਿੱਕਤ ਆ ਜਾਂਦੀ ਆ। ਖਾਸ ਕਰਕੇ ਸਾਡੇ ਇੱਥੇ ਬਾਰਡਰ ਬੈਲਟ ਦੇ ਵਿੱਚ ਇੰਡਸਟਰੀ ਕੋਈ ਨਹੀਂ ਆ, ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਤੇ ਸਭ ਤੋਂ ਵੱਡੀ ਜਿਹੜੀ ਇੱਥੇ ਸਾਡੇ ਵਾਸਤੇ ਇੱਕ ਕੋਹੜ ਕਹਿ ਲਈਏ, ਮੱਥੇ ਤੇ ਕਲੰਕ ਕਹਿ ਲਈਏ, ਨਸ਼ਿਆਂ ਦਾ ਛੇਵਾਂ ਦਰਿਆ ਜਿਹੜਾ ਵਾ ਉਹ ਬੜੀ ਤੇਜ਼ੀ ਨਾਲ ਵਗ ਰਿਹਾ, ਉਹਨੂੰ ਠੱਲਣ ਦੀ ਲੋੜ ਆ। ਇਹ ਬੜੇ ਵੱਡੇ ਸਾਡੇ ਸਾਹਮਣੇ ਜਿਹੜੇ ਮਸਲੇ ਨੇ, ਉਹ ਗੁਰੂ ਕਿਰਪਾ ਕਰੇ ਜੇ ਇੱਥੋਂ ਦੀ ਜਨਤਾ ਸਾਨੂੰ ਸੇਵਾ ਦਿੰਦੀ ਆ ਤੇ ਅਸੀਂ ਪੂਰੇ ਧੜੱਲੇ ਦੇ ਨਾਲ ਉੱਥੇ ਆਵਾਜ਼ ਬੁਲੰਦ ਕਰਾਂਗੇ ਤੇ ਇੱਥੇ ਦੇ ਮਸਲੇ ਹੱਲ ਕਰਾਵਾਂਗੇ, ਇੰਡਸਟਰੀ ਲੈ ਕੇ ਆਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਜਿਹੜਾ ਉਹ ਦਿੱਤਾ ਜਾਊ।
ਮਤਲਬ ਜੀ, ਕਿਤੇ ਨਾ ਕਿਤੇ ਕਿਸਾਨੀ ਮੁੱਦਿਆਂ ਤੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਪਿੰਡਾਂ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਜਥੇਬੰਦੀਆਂ ਵੱਲੋਂ ਜਨਤਕ ਤੌਰ ਤੇ ਐਲਾਨ ਵੀ ਕੀਤਾ ਗਿਆ। ਇਸ ਦੇ ਨਾਲ ਨਾਲ ਇੱਕ ਪੰਥਕ ਮੁੱਦਾ ਹੈ, ਕਿਉਂਕਿ ਜਿਹੜੀ ਖਡੂਰ ਸਾਹਿਬ ਲੋਕ ਸਭਾ ਹਲਕਾ ਹੈ, ਉਹ ਖਡੂਰ ਸਾਹਿਬ ਹਲਕਾ ਜਿਹੜਾ ਉਹ ਪੰਥਕ ਗਿਣਿਆ ਜਾਂਦਾ, ਪੰਥਕ ਸੀਟ ਜਿਹੜਾ ਗਿਣਿਆ ਜਾਂਦਾ। ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਥੇ ਕਬਜ਼ਾ ਰਿਹਾ। ਤੋਂ ਬੰਦੀ ਸਿੰਘਾਂ ਦੇ ਮੁੱਦੇ ਜਾਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਤੁਹਾਡਾ ਕੀ ਸਟੈਂਡ ਹੈ?
ਅਸੀਂ ਤਾਂ ਕਿਸਾਨ ਸਾਡੇ ਭਰਾ ਨੇ, ਅਸੀਂ ਕਿਸਾਨ ਵੀਰਾਂ ਦੇ ਨਾਲ ਆ। ਅਸੀਂ ਤਾਂ ਹੱਥ ਜੋੜ ਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਆਪਾਂ ਨੂੰ ਕੋਈ ਇਹੋ ਜਿਹੀ ਟਕਰਾਓ ਦੀ ਸਥਿਤੀ 'ਚ ਨਹੀਂ ਆਉਣਾ ਚਾਹੀਦਾ ਜਿਹਦੇ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਹੋਵੇ। ਜਿੱਥੇ ਉਹਨਾਂ ਦੀਆਂ ਕੋਈ ਜਾਇਜ਼ ਮੰਗਾਂ ਨੇ, ਅਸੀਂ ਆਪ ਨਾਲ ਜਾ ਕੇ ਉੱਥੇ ਹਾਈ ਕਮਾਂਡ ਦੇ ਕੋਲ, ਮੋਦੀ ਸਾਹਿਬ ਦੇ ਕੋਲ ਉਹਨਾਂ ਦੀਆਂ ਮੰਗਾਂ ਉਠਾਵਾਂਗੇ, ਉਹਨਾਂ ਨੂੰ ਹੱਲ ਕਰਾਵਾਂਗੇ, ਬਸ਼ਰਤੇ ਕਿ ਸਾਡਾ ਕੋਈ ਇੱਥੋਂ ਨੁਮਾਇੰਦਾ ਤਾਂ ਜਾਣਾ ਚਾਹੀਦਾ। ਜੇ ਸਾਡਾ ਇੱਥੋਂ ਕੋਈ ਨੁਮਾਇੰਦਾ ਜਿੱਤ ਕੇ ਜਾਊਗਾ, ਭਾਰਤੀ ਜਨਤਾ ਪਾਰਟੀ ਦਾ ਇੱਥੋਂ ਨੁਮਾਇੰਦਾ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਊਗਾ, ਤਾਂ ਹੀ ਉੱਥੇ ਸਾਡੀ ਜਾ ਕੇ ਗੱਲ ਕਰੂਗਾ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਕਿ ਆਪਾਂ ਟਕਰਾਓ ਦੀ ਸਥਿਤੀ 'ਚ ਨਾ ਪਈਏ। ਆਪਾਂ ਇਸ ਗੱਲ ਨੂੰ ਸੋਚੀਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਤੀਜੀ ਵਾਰੀ ਬਣ ਜਾਣਾ, ਇਹਦੇ 'ਚ ਕੋਈ ਦੂਜੀ ਰਾਏ ਨਹੀਂ ਆ, ਤੇ ਸਾਡੇ ਪੰਜਾਬ ਦਾ ਤਾਂ ਹੀ ਭਲਾ ਹੋ ਸਕਦਾ, ਸਾਡੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਤਾਂ ਹੀ ਪੂਰੀਆਂ ਹੋ ਸਕਣੀਆਂ ਨੇ, ਸਾਡੇ ਜੇ ਬੰਦੀ ਸਿੰਘਾਂ ਦੀ ਜਿੱਦਾਂ ਤੁਸੀਂ ਗੱਲ ਕੀਤੀ ਆ, ਉਹ ਵੀ ਮਸਲੇ ਤਾਂ ਹੀ ਹੱਲ ਹੋ ਸਕਣੇ ਨੇ ਜੇ ਸਾਡੇ ਇੱਥੋਂ ਨੁਮਾਇੰਦੇ ਜਿੱਤ ਕੇ ਜਾਣਗੇ, ਸਾਡੇ ਪੰਜਾਬ ਦੀ ਉੱਥੇ ਗੱਲ ਕਰਨਗੇ, ਸਾਡੇ ਕਿਸਾਨਾਂ ਦੀ ਗੱਲ ਕਰਨਗੇ, ਮਜ਼ਦੂਰਾਂ ਦੀ ਗੱਲ ਕਰਨਗੇ, ਸਾਡੇ ਪੰਥਕ ਜੋ ਮਸਲੇ ਨੇ ਉਹਨਾਂ ਦੀ ਗੱਲ ਕਰਨਗੇ।
ਮੌਜੂਦਾ ਚੋਣ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਮ ਆਦਮੀ ਪਾਰਟੀ ਨੂੰ 2022 'ਚ ਵੱਡਾ ਫਤਵਾ ਮਿਲਿਆ ਸੀ, 92 ਵਿਧਾਨ ਸਭਾ ਸੀਟਾਂ ਜਿਤਾ ਕੇ ਲੋਕਾਂ ਨੇ ਜਿਹੜਾ ਸਰਕਾਰ ਬਣਵਾਈ ਸੀ। ਕੀ ਲੱਗਦਾ 2 ਸਾਲਾਂ ਦੀ ਕਾਰਗੁਜ਼ਾਰੀ ਜਾਂ 2 ਸਾਲਾਂ ਦਾ ਕੀ ਰਿਪੋਰਟ ਕਾਰਡ ਹੈ? ਕਿਉਂਕਿ ਕਿਤੇ ਨਾ ਕਿਤੇ ਇਹ ਵੀ ਚਰਚਾ ਹੈ, ਇਹ ਵੀ ਵਿਰੋਧੀਆਂ ਵੱਲੋਂ ਨਿਸ਼ਾਨਾ ਲਾਇਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਲੱਭਣੇ ਜਿਹੜੇ ਹੈ ਉਹ ਮੁਸ਼ਕਲ ਹੋ ਗਏ। ਖਾਸ ਉਮੀਦਵਾਰ ਜਿਹੜੇ ਚੁਣੇ ਗਏ ਹੈ, ਪੰਜ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਇਹ ਤਾਂ ਲੋਕਾਂ ਦੇ ਉਸ ਦਿਨ ਦੇ ਹੀ ਬਿਆਨ ਆ ਰਹੇ ਨੇ ਕਿ ਇਹ ਜਿਹੜੀ ਪਾਰਟੀ ਆਮ ਆਮ ਘਰਾਂ ਦੀ ਗੱਲ ਕਰ ਰਹੀ ਸੀ, ਅੱਜ ਆਮ ਘਰਾਂ ਦੇ ਵਿਚਾਰੇ ਜਿਹੜੇ ਮਿਹਨਤ ਕਰ ਰਹੇ ਸੀ ਉਹਨਾਂ ਨੂੰ ਤੇ ਕਿਸੇ ਨੂੰ ਪੁੱਛਿਆ ਨਹੀਂ ਗਿਆ, ਤੇ ਜਿਹੜੇ ਕੈਬਨਿਟ ਮੰਤਰੀ ਸੀ ਜਾਂ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਇਹਨਾਂ ਨੇ ਉਹਨਾਂ ਨੂੰ ਉੱਥੇ ਉਮੀਦਵਾਰ ਬਣਾ ਦਿੱਤਾ। ਅੱਜ ਇਹਨਾਂ ਦੇ ਜਿਹੜੇ ਵਰਕਰ ਨੇ, ਇਹਨਾਂ ਦੇ ਜਿਹੜੇ ਮਿਹਨਤ ਕਰਨ ਵਾਲੇ ਲੋਕ ਸੀ, ਅੱਜ ਪਤਾ ਨਹੀਂ ਕਿੰਨੇ ਕੁ ਲੋਕ ਸਾਡੇ ਕੋਲ ਆਉਂਦੇ ਨੇ ਤੇ ਇੱਥੋਂ ਤੱਕ ਮੈਂ ਕਹਿ ਲਵਾਂ ਕਿ ਆਣ ਕੇ ਇਮੋਸ਼ਨਲ ਹੋ ਜਾਂਦੇ ਨੇ, ਅੱਖਾਂ 'ਚੋਂ ਅੱਥਰੂ ਆਉਣ ਲੱਗ ਜਾਂਦੇ ਨੇ ਕਿ ਅਸੀਂ ਇਹਨਾਂ ਲੋਕਾਂ ਵਾਸਤੇ ਦਿਨ ਰਾਤ ਮਿਹਨਤ ਕੀਤੀ, ਅਸੀਂ ਵਿਆਜ ਤੇ ਪੈਸੇ ਚੁੱਕ ਚੁੱਕ ਕੇ ਇਹਨਾਂ ਲੋਕਾਂ ਦੇ ਪਿੱਛੇ ਖਰਚ ਕਰਤੇ, ਤੇ ਅੱਜ ਇਹ ਲੋਕ ਸਾਡਾ ਫੋਨ ਚੁੱਕਣ ਨੂੰ ਤਿਆਰ ਨਹੀਂ। ਇੰਨੇ ਲੋਕ ਦੁਖੀ ਹੋ ਚੁੱਕੇ ਨੇ। ਲੋਕ ਤਾਂ ਅੱਜ ਮੌਕਾ ਭਾਲ ਰਹੇ ਨੇ ਕਿ ਕਿਹੜਾ ਵੇਲਾ ਮੌਕਾ ਆਵੇ, ਅਸੀਂ ਇਹਨਾਂ ਲੋਕਾਂ ਨੂੰ ਸਬਕ ਸਿਖਾਈਏ ਕਿ ਇਹਨਾਂ ਨੇ ਜੋ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਜੋ ਸਾਡੇ ਨਾਲ ਵਾਅਦੇ ਕਰਕੇ ਅੱਜ ਇਹ ਲੋਕ ਮੁੱਕਰ ਗਏ ਨੇ। ਤੇ ਅੱਜ ਲੋਕਾਂ ਦੀ ਇੱਕੋ ਇੱਕ ਆਸ ਆ, ਇੱਕੋ ਇੱਕ ਲੋਕਾਂ ਦਾ ਭਵਿੱਖ ਆ, ਉਹ ਆ ਭਾਰਤੀ ਜਨਤਾ ਪਾਰਟੀ।
ਪਰ ਭਗਵੰਤ ਮਾਨ ਦਾਅਵਾ ਕਰਦੇ ਨੇ 13 ਦੀ 13 ਸੀਟਾਂ ਜਿੱਤਾਂਗੇ, ਕੀ ਕਾਰਗੁਜ਼ਾਰੀ ਹੈ, ਕੀ ਪ੍ਰਾਪਤੀਆਂ ਨੇ ਜਿਹਨਾਂ ਨੂੰ ਲੈ ਕੇ ਦਾਅਵਾ ਕੀਤਾ ਜਾ ਰਿਹਾ ਹੈ?
ਇਹ ਤਾਂ ਲੋਕਾਂ ਨੇ ਭਾਈ ਸਾਹਿਬ ਦੱਸ ਦੇਣਾ, 4 ਤਰੀਕ ਨੂੰ ਰਿਜ਼ਲਟ ਆ ਜਾਣੇ ਨੇ। ਇਹ ਤਾਂ ਲੋਕਾਂ ਨੇ ਉਹਨਾਂ ਦੀ ਕਾਰਜਕਾਰੀ ਨੂੰ ਦੇਖ ਲਿਆ। ਝੂਠ ਬੋਲਣ ਨੂੰ ਤਾਂ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ ਕੋਈ, ਕਿਉਂਕਿ ਉਹਨਾਂ ਦੇ ਝੂਠ ਕਰਕੇ ਹੀ ਲੋਕ ਉਹਨਾਂ ਦੇ ਝਾਂਸੇ 'ਚ ਆ ਗਏ ਸੀ। ਪਰ ਹੁਣ ਲੋਕ ਸਮਝ ਗਏ ਨੇ, 2 ਸਾਲਾਂ ਦਾ ਉਹਨਾਂ ਦਾ ਕਾਰਜਕਾਰੀ ਲੋਕਾਂ ਨੇ ਦੇਖ ਲਈ ਆ ਕਿ ਜੇ ਇਹ ਲੋਕ 2 ਸਾਲਾਂ 'ਚ ਨਹੀਂ ਕੁਝ ਕਰ ਸਕੇ ਤੇ ਗਾਂਹ ਇਹਨਾਂ ਨੇ ਕੀ ਕਰਨਾ। ਸੋ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਜਿਹੜਾ ਭਗਵੰਤ ਮਾਨ ਕਹਿੰਦਾ ਨਾ ਕਿ 13-0 13, ਉਹ 13-0 ਭਾਰਤੀ ਜਨਤਾ ਪਾਰਟੀ ਦੇ ਖਾਤੇ ਦੇ ਵਿੱਚ ਆਉਣਗੀਆਂ। 13 ਦੀਆਂ 13 ਸੀਟਾਂ ਲੋਕਾਂ ਨੇ ਮਨ ਬਣਾ ਲਿਆ ਕਿ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ ਔਰ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਉਣੀਆਂ।
ਹਲੇ ਕਾਂਗਰਸ ਤੇ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਮੈਦਾਨ 'ਚ ਨਹੀਂ ਉਤਾਰੇ ਗਏ, ਪਰ ਚਰਚਾ ਕਿ ਰਾਣਾ ਗੁਰਜੀਤ ਸਿੰਘ ਜਾਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਕਾਂਗਰਸ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਹੋ ਸਕਦਾ। ਤੁਸੀਂ ਕਿੱਡੀ ਕੁ ਵੱਡੀ ਚੁਣੌਤੀ ਮੰਨਦੇ ਹੋ ਕਾਂਗਰਸ ਨੂੰ?
ਜਦੋਂ ਵੀ ਕੋਈ ਇਲੈਕਸ਼ਨ ਲੜਦਾ ਜੀ, ਕੋਈ ਵੀ ਉਮੀਦਵਾਰ ਮੈਦਾਨ ਦੇ ਵਿੱਚ ਆਉਂਦਾ, ਹਰ ਕੋਈ ਉਮੀਦਵਾਰ ਜਿੱਤਣ ਵਾਸਤੇ ਆਉਂਦਾ, ਕੋਈ ਹਾਰਨ ਵਾਸਤੇ ਨਹੀਂ ਆਉਂਦਾ। ਇਹ ਲੋਕਾਂ ਦਾ ਫਤਵਾ, ਇਹ ਲੋਕਾਂ ਨੇ ਕਿਹਦੇ ਸਿਰ ਤੇ ਤਾਜ ਰੱਖਣਾ।
ਪਰ ਕਾਂਗਰਸ ਨੂੰ ਕਿੱਡੀ ਕੁ ਵੱਡੀ ਚੁਣੌਤੀ ਮੰਨਦੇ ਹੋ? ਕਾਂਗਰਸ ਦੀ ਕੀ ਸਥਿਤੀ ਲੱਗਦੀ ਤੁਹਾਨੂੰ ਪੰਜਾਬ ਦੀ ਜਿਹੜੀ ਸਿਆਸੀ ਤਸਵੀਰ ਉਹਦੇ ਵਿੱਚ?
ਮੈਂ ਕਿਸੇ ਦਾ ਕੋਈ ਨਾਂ ਨਹੀਂ ਲੈਣਾ, ਮੈਨੂੰ ਇਹਨਾਂ ਲੋਕਾਂ ਤੇ ਮਾਣ ਆ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੇ ਮਾਣ ਆ ਕਿ ਉਹ ਦਿਨ ਰਾਤ ਮਿਹਨਤ ਕਰਕੇ ਇਹ ਭਾਰਤੀ ਜਨਤਾ ਪਾਰਟੀ ਨੂੰ ਉੱਥੋਂ ਜਿਤਾ ਕੇ ਵਿਧਾਨ ਸਭਾ 'ਚ ਭੇਜੂ।
ਇੰਡੀਆ ਗੱਠਜੋੜ ਦਾ ਦੋਵੇਂ ਹਿੱਸਾ ਨੇ, ਕਾਂਗਰਸ ਤੇ ਆਮ ਆਦਮੀ ਪਾਰਟੀ, ਪਰ ਪੰਜਾਬ ਦੇ ਵਿੱਚ ਅਲੱਗ-ਅਲੱਗ ਚੋਣ ਲੜ ਰਹੇ ਨੇ। ਲੱਗਦਾ ਕਿ ਲੋਕ ਇਸ ਜੋ ਭਰਮ ਭੁਲੇਖਾ ਪੈਦਾ ਕੀਤਾ ਜਾ ਰਿਹਾ ਇਸ ਗੱਲ ਦੇ ਵਿੱਚ ਆਉਣਗੇ?
ਇਹ ਤਾਂ ਸਿਰਫ ਕਹਿਣ ਨੂੰ ਗੱਠਜੋੜ ਆ, ਅੰਦਰੋਂ ਇੱਕ ਵੀ ਬੰਦਾ ਇੱਕ ਦੂਜੇ ਦੇ ਨਾਲ ਕੋਈ ਗੱਲ ਕਰਕੇ ਰਾਜੀ ਨਹੀਂ। ਤੁਸੀਂ ਦੇਖੋ ਹੁਣ ਭਗਵੰਤ ਮਾਨ ਪੰਜਾਬ ਦੀ ਗੱਲ ਕਰ ਲਈਏ, ਇੱਕ ਪਾਸੇ ਤਾਂ ਕਾਂਗਰਸ ਦੇ ਲੀਡਰਾਂ ਨੂੰ ਫੜ ਫੜ ਕੇ ਅੰਦਰ ਦੇ ਰਹੇ ਨੇ ਤੇ ਦੂਜੇ ਪਾਸੇ ਕਹਿੰਦੇ ਇੰਡੀਆ ਗੱਠਜੋੜ ਆ ਸਾਡਾ। ਜੇ ਉਹ ਤੋਂ ਪਹਿਲਾਂ ਦੀਆਂ ਆਪਾਂ ਵੀਡੀਓ ਸੁਣ ਲਈਏ ਤੇ ਕੇਜਰੀਵਾਲ ਉਹਨਾਂ ਗੱਠਜੋੜ ਦੇ ਆਗੂਆਂ ਦੇ ਖਿਲਾਫ ਇੰਨਾ ਕੁ ਬੋਲ ਰਹੇ ਸੀ ਤੇ ਅੱਜ ਉਹਨਾਂ ਦੇ ਵਿੱਚ ਹੀ ਘਿਓ ਖਿਚੜੀ ਹੋਏ ਪਏ ਨੇ। ਇਹਨਾਂ ਲੋਕਾਂ ਦਾ ਕੋਈ ਵੀ ਭਰੋਸਾ ਨਹੀਂ ਕਿ ਕਿਹੜੇ ਵੇਲੇ ਇਹਨਾਂ ਨੇ ਇਕੱਠੇ ਹੋ ਜਾਣਾ ਤੇ ਕਿਹੜੇ ਵੇਲੇ ਇਹਨਾਂ ਨੇ ਵੱਖਰੇ ਵੱਖਰੇ ਹੋ ਜਾਣਾ। ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਦੇ ਦੇਸ਼ ਨੂੰ ਭਰੋਸਾ, ਦੇਸ਼ ਦੇ ਲੋਕਾਂ ਨੂੰ ਭਰੋਸਾ।
ਅਖੀਰਲਾ ਸਵਾਲ, ਲੰਬਾ ਸਮਾਂ ਤੁਸੀਂ ਵੀ ਅਕਾਲੀ ਦਲ ਨਾਲ ਜੁੜੇ ਰਹੇ ਹੋ, 26 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਅਲੱਗ-ਅਲੱਗ ਚੋਣ ਲੜਨ ਜਾ ਰਹੇ ਹੈ। ਕੀ ਲੱਗਦਾ ਇਸ ਗੱਲ ਦਾ ਕੋਈ ਪੇਂਡੂ ਵੋਟ ਬੈਂਕ ਤੇ ਜਾਂ ਪੰਥਕ ਵੋਟਾਂ ਤੇ ਕੋਈ ਫਰਕ ਪੈ ਸਕਦਾ ਹੈ?
ਜੋ ਅੱਜ ਹਾਈ ਕਮਾਂਡ ਨੇ ਸਾਡੀ ਨੇ ਫੈਸਲਾ ਲਿਆ ਕਿ ਅਸੀਂ ਇਕੱਲਿਆਂ ਵੋਟ ਇਲੈਕਸ਼ਨ ਲੜਨੀ ਆ, ਇਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਰਤਾ ਸੀ, ਸਾਡੀ ਲੀਡਰਸ਼ਿਪ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਹ ਲੀਡਰਸ਼ਿਪ ਨੇ ਫੈਸਲਾ ਕੀਤਾ ਕਿ ਅਸੀਂ ਇਸ ਵਾਰੀ ਇਕੱਲਿਆਂ ਨੇ ਜਿਹੜੀ ਇਲੈਕਸ਼ਨ ਲੜਨੀ ਆ। ਔਰ ਸਾਡੇ ਵਰਕਰਾਂ ਦੇ ਵਿੱਚ ਇੰਨਾ ਚਾਅ ਵਾ, ਜੇ ਆਪਾਂ ਪੰਜਾਬੀ 'ਚ ਕਹਿ ਲਈਏ ਨਾ ਕਿ ਸਾਡੇ ਵਰਕਰਾਂ 'ਚ ਵਿਆਹ ਜਿੰਨਾ ਚਾਅ ਵਾ, ਉਹ ਇਸ ਗੱਲ ਨੂੰ ਮਾਣ ਮਹਿਸੂਸ ਕਰ ਰਿਹਾ ਕਿ ਅਸੀਂ ਅੱਜ ਇਕੱਲੇ ਇਲੈਕਸ਼ਨ ਲੜ ਰਹੇ ਹਾਂ ਤੇ ਸਾਨੂੰ ਆਸ ਵੀ ਆ ਕਿ ਜਿਸ ਤਰੀਕੇ ਨਾਲ ਸਾਡੇ ਵਰਕਰਾਂ 'ਚ ਜੋਸ਼ ਆ, ਅਸੀਂ ਅਕਾਲੀ ਦਲ ਨਾਲੋਂ ਵੱਖਰੇ ਹੋ ਕੇ ਵੱਧ ਅਸੀਂ ਬੈਨੀਫਿਟ ਲਵਾਂਗੇ।
ਕੀ ਮੈਸੇਜ ਹੈ ਵੋਟਰਾਂ ਨੂੰ? ਕਿਉਂ ਵੋਟਰ 4 ਉਮੀਦਵਾਰਾਂ ਚੋਂ, 5 ਉਮੀਦਵਾਰਾਂ ਚੋਂ ਮਨਜੀਤ ਸਿੰਘ ਮੀਆਂਵਿੰਡ ਨੂੰ ਪਹਿਲ ਦੇਣ, ਵੋਟ ਪਾਉਣ, ਲੋਕ ਸਭਾ 'ਚ ਭੇਜਣ?
ਮੇਰੀ ਹੱਥ ਜੋੜ ਕੇ ਵੋਟਰਾਂ ਨੂੰ ਬੇਨਤੀ ਆ, ਕਿ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣ ਜਾਣਾ। ਜੇ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਪੰਜਾਬ 'ਚ ਡਿਵੈਲਪਮੈਂਟ ਚਾਹੁੰਦੇ ਹਾਂ, ਪੰਜਾਬ ਦੀ ਤਰੱਕੀ ਚਾਹੁੰਦੇ ਹਾਂ, ਪੰਜਾਬ 'ਚੋਂ ਗੁੰਡਾਗਰਦੀ ਖਤਮ ਹੋਣੀ ਚਾਹੁੰਦੇ ਹਾਂ, ਪੰਜਾਬ 'ਚੋਂ ਗੈਂਗਸਟਰ ਖਤਮ ਕਰਨੇ ਚਾਹੁੰਦੇ ਹਾਂ, ਨਸ਼ਾ ਖਤਮ ਕਰਨੇ ਚਾਹੁੰਦੇ ਹਾਂ, ਤੇ ਫਿਰ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਭੇਜਣਾ ਚਾਹੀਦਾ।
ਤੁਹਾਡੇ ਵਿਰੋਧੀ ਉਮੀਦਵਾਰ ਲਾਲਜੀਤ ਭੁੱਲਰ ਇੱਕ ਕੈਬਨਿਟ ਮੰਤਰੀ ਨੇ, ਇੱਕ ਬੜੇ ਜ਼ਿੰਮੇਵਾਰ ਅਹੁਦੇ ਤੇ ਵਿਰਾਜਮਾਨ ਨੇ। ਜਿਹੋ ਜਿਹੀ ਸ਼ਬਦਾਵਲੀ ਉਹਨਾਂ ਵੱਲੋਂ ਸਵਰਨਕਾਰ ਭਾਈਚਾਰੇ ਵੱਲ ਬਾਰੇ ਜਾਂ ਰਾਮਗੜ੍ਹੀਆ ਭਾਈਚਾਰੇ ਬਾਰੇ ਵਰਤੀ ਗਈ, ਲੱਗਦਾ ਕਿ ਇਹ ਐਡੇ ਜ਼ਿੰਮੇਵਾਰ ਅਹੁਦੇ ਤੇ ਵਿਰਾਜਮਾਨ ਬੰਦੇ ਨੂੰ ਇਹੋ ਜਿਹੀ ਸ਼ਬਦਾਵਲੀ ਵਰਤਣੀ ਚਾਹੀਦੀ ਹੈ?
ਅਸੀਂ ਤਾਂ ਭਾਈ ਸਾਹਿਬ ਸਾਰੇ ਇੱਕ ਇੱਥੇ ਪੰਜਾਬ ਦੇ ਵਿੱਚ ਰਹਿਣ ਵਾਲੇ ਜਿੰਨੀਆਂ ਵੀ ਸਾਡੇ ਭਾਈਚਾਰੇ ਨੇ, ਸਾਰੇ ਅਸੀਂ ਆਪਣੇ ਤਿਉਹਾਰ, ਸਾਂਝੇ ਤਿਉਹਾਰ ਮਨਾਉਂਦੇ ਹਾਂ, ਇੱਕ ਦੂਜੇ ਨਾਲ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਹਾਂ ਤੇ ਸਾਡਾ ਫਰਜ਼ ਵੀ ਬਣਦਾ। ਤੇ ਇਹੋ ਜਿਹੇ ਆਗੂ ਇੱਕ ਜ਼ਿੰਮੇਵਾਰ ਸੰਵਿਧਾਨਕ ਅਹੁਦੇ ਤੇ ਬੈਠ ਕੇ ਉਹ ਭਾਈਚਾਰਿਆਂ ਬਾਰੇ ਇਹੋ ਜਿਹੀ ਗੱਲਾਂ ਕਰਨ, ਮੈਂ ਸਮਝਦਾ ਕਿ ਇਹਦੋਂ ਮਾੜੀ ਗੱਲ ਕੋਈ ਹੋਰ ਹੋ ਨਹੀਂ ਸਕਦੀ, ਕਿਉਂਕਿ ਸਾਰੇ ਭਾਈਚਾਰਿਆਂ ਨੂੰ ਸਤਿਕਾਰ ਦੇਣਾ ਸਾਡਾ ਫਰਜ਼ ਬਣਦਾ। ਤੇ ਜੇ ਅਸੀਂ ਇਹੋ ਜਿਹੀ ਭਾਈਚਾਰਿਆਂ ਦੇ ਬਾਰੇ ਸ਼ਬਦਾਵਲੀ ਵਰਤਾਂਗੇ ਤੇ ਅਸੀਂ ਕਿਸੇ ਨੂੰ ਕੀ ਸਿੱਖਿਆ ਦੇਵਾਂਗੇ? ਮੈਂ ਇਸ ਆਗੂ ਦੇ ਇਹ ਕੀਤੇ ਹੋਏ ਜਿਹੜੇ ਭਾਈਚਾਰੇ ਤੇ ਉਹਨਾਂ ਨੇ ਟਿੱਪਣੀ ਕੀਤੀ ਆ ਜਾਂ ਉਹਨਾਂ ਦੇ ਬਾਰੇ ਗਲਤ ਸ਼ਬਦਾਵਲੀ ਬੋਲੀ ਆ, ਮੈਂ ਇਹਦੀ ਕਰੜੇ ਸ਼ਬਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਨਿੰਦਾ ਕਰਦਾ।
ਤੋ ਇਹ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਮੀਆਂਵਿੰਡ, ਜਿਨ੍ਹਾਂ ਨੇ ਕਿਤੇ ਨਾ ਕਿਤੇ ਵਿਰੋਧੀ ਪਾਰਟੀ ਅਤੇ ਸਿਆਸੀ ਤੰਜ ਕਸਣ ਤੋਂ ਪਰਹੇਜ਼ ਕੀਤਾ ਹੈ, ਸ਼ਬਦਾਂ ਦੀ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਭਾਰਤੀ ਜਨਤਾ ਪਾਰਟੀ ਦੀ ਵੱਡੀ ਜਿੱਤ ਦਾ ਦਾਅਵਾ ਕੀਤਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Tarn Taran.